ਤੁਹਾਡਾ ਹੈਗਾ ਬੁੱਝ ਦਿਮਾਗ ਮਾਂ ਪੁੱਤਾਂ ਦਾ ਨਾ। ਤੁਸੀਂ ਨੇ ਆਪਦੀ ਨਵੀਂ ਬਹੂ ਕੋਲੇ ਐ ਕਾਹਤੋਂ ਭੇਤ ਖੋਲਿਆ ਤੀ ਵੀ ਤੁਸੀਂ ਨੇ ਜ਼ਮੀਨ ਦਾ ਕੀਲਾ ਵੇਚਦਾ ਸਾਲ ਪਹਿਲਾਂ?
ਨਾ ਤੇਰੀ ਇੰਨੀ ਹਿੰਮਤ, ਸਾਡਾ ਘਰ ਦਾ ਭੇਤ ਦਿੱਤਾ ਸਾਰਿਆਂ ਨੂੰ।
ਮੈਂ ਫਿਰ ਉਹ ਧੀ ਸਮਝਦੀ ਤੀ, ਤੇਰੇ ਵਾਂਗੂ ਨਹੀਂ ਦੁਸ਼ਮਣ ਸੀ ਮੇਰੀ।
ਅੱਛਾ, ਮੈਂ ਦੁਸ਼ਮਣ ਐ?
ਤੂੰ ਸਮਝਦੀ ਐ ਮੈਨੂੰ।
ਨੀ
ਹੁਣ ਲੱਗੂਗਾ ਪਤਾ ਜਦੋਂ ਦੋਏ ਪਾਸੇ ਅੱਗ ਲਾਈ।
ਮੰਮੀ ਸੌਂਹ ਲੱਗੇ ਜਿੱਡੀ ਮਰਜ਼ੀ, ਮੈਂ ਕਿਸੇ ਨੂੰ ਨਹੀਂ ਦੱਸਿਆ।
ਤੂੰ ਕਾਹਦੇ ਵਾਸਤੇ ਲਿਆ? ਨੀ ਸੌਹਾਂ ਸੌਹਾਂ ਨਾ ਪਾ ਹੁਣ, ਝੂਠੀਆਂ ਸੌਹਾਂ ਪਾ ਕੇ।
ਜਸ਼ਨ, ਮੈਂ ਤੈਨੂੰ ਸਮਝਦਾ ਹੀ ਤੀ, ਪਰ ਜੇ ਤੂੰ ਇਹੀ ਜਿਹੀਆਂ ਗੱਲਾਂ ਕਰੇਂ, ਕਿੰਨਾ ਕੁ ਸਮਝੂ ਮੈਂ ਤੈਨੂੰ? ਮੈਨੂੰ ਇੱਕ ਗੱਲ ਦੱਸ ਤੂੰ।
ਜਸ, ਤੁਸੀਂ ਮੇਰਾ ਯਕੀਨ ਕਰੋ, ਮੈਂ ਨਹੀਂ ਕੁਛ ਕਿਹਾ ਉਹਨੂੰ।
ਜਦੋਂ ਹੁਣ ਤੈਨੂੰ ਕੁਛ ਵੀ ਮੰਗਾਊਗੀ ਤੇਰੇ ਤੋਂ, ਕੁਛ ਵੀ ਮਾੜਾ ਮੋਟਾ ਵੀ, ਤੂੰ ਨਾ ਚਾਰੇ ਪੈਰ ਚੱਕ ਕੇ ਕਹਦੇ, ਮੰਮੀ ਤੁਹਾਡੇ ਹੱਥ ਨਹੀਂ ਦਿੱਤੇ ਰੱਬ ਨੇ। ਇੱਕ ਵਾਰੀ ਨਾ ਭੈਣ ਬਣ ਕੇ ਮੇਰੀ ਗੱਲ ਮੰਨ ਕੇ ਦੇਖ, ਜੇ ਨਾ ਸਵਰਗ ਦੇ ਝੂਟੇ ਲਵੇਂ ਤਾਂ ਕਹਿ ਦੀ।
ਨੀ ਨਾ ਧੀਏ, ਤੈਨੂੰ ਕੌਣ ਹਟਾਊਗਾ ਸਾਡੇ ਘਰੋਂ? ਤੂੰ ਦਿਨ ਆ ਰਾਤ ਆ, ਉਹਦੀ ਕੀ ਹਿੰਮਤ ਹੈਗੀ?
ਲੈ ਨੀ ਭੈਣੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਲੈ ਦੇਖ ਲੈ ਕੁੜੇ, ਹਾਲੇ ਤਾਂ ਤੂੰ ਚੂੜਾ ਵੀ ਨਹੀਂ ਵਧਾਇਆ ਹੈਗਾ। ਨੀ ਛੱਡ ਪਰਾਂ ਕੰਮ ਕਰ, ਤੇਰੀ ਸੱਸ ਕਰ ਲੂਗੀ। ਹੈ ਬੋਲੀ
ਮੰਮੀ ਨੇ ਕਿਹਾ ਦੀਦੀ ਕੰਮ ਕਰਨ ਨੂੰ।
ਨੀ, ਬੁੜੀਆਂ ਦੀ ਤਾਂ ਆਦਤ ਹੀ ਹੁੰਦੀ ਐ। ਮੇਰੀ ਗੱਲ ਸੁਣ, ਮੈਨੂੰ ਕੱਲ ਮਿਲੀ ਤੀ ਤੇਰੀ ਸੱਸ ਭੈਣੇ, ਮੇਰੇ ਤਾਂ ਨਾ ਕੱਲ ਦੀ ਅੱਗ ਲੱਗੀ ਪਈ ਐ। ਮੈਂ ਕਿਹਾ ਕਦੋਂ ਜਾਵਾਂ ਤੇ ਕੁੜੀ ਨੂੰ ਸਮਝਾ ਕੇ ਆਵਾਂ। ਤੂੰ ਹੈਗੀ ਐ ਮੇਰੇ ਵਰਗੀ, ਊਂ ਇਹ ਸੱਸਾਂ ਐ ਕਰ ਦੇਖ ਲੈਂਦੀਆਂ ਨੇ ਵੀ ਬਗਾਨੇ ਘਰ ਤੋਂ ਆਈ ਐ, ਇਹਨਾਂ ਦਾ ਕਿਹੜਾ ਮੱਚਦਾ ਹੁੰਦਾ ਅੜੀਏ ਆਪਣੇ ਤੇ। ਹੈ ਤੇਰੇ ਬਾਰੇ ਇੰਨੀਆਂ ਲੁੱਤੀਆਂ ਲਾਈਆਂ ਕੱਲ ਮੇਰੇ ਲਵੇ, ਇੰਨਾ ਕੁਛ ਬੋਲੀ, ਮੈਂ ਤਾਂ ਨਾ ਇਹਦੀ ਗੱਲ ਦਾ ਯਕੀਨ ਨਹੀਂ ਮੰਨਿਆ। ਮੈਂ ਸੋਚਿਆ ਵੀ ਇੰਨੀ ਸਿਆਣੀ ਕੁੜੀ ਐ, ਇੰਨੀ ਸੋਹਣੀ ਸੁਨੱਖੀ ਐ, ਭਲਾ ਓਨਾ ਹੀ ਸੋਹਣਾ ਤਾਂ ਦਿਮਾਗ ਹੋਊਗਾ। ਮੇਰੀ ਗੱਲ ਸੁਣ, ਪੁੱਠੀਆਂ ਪੱਤੀਆਂ ਪੜ੍ਹਾਈਗੀ ਮੈਨੂੰ ਵੀ, ਪਰ ਮੈਂ ਨਹੀਂ ਪੜ੍ਹੀ ਪੁੜੀ ਹੈਗੀ।
ਦੀਦੀ, ਮੈਂ ਤਾਂ ਮੰਮੀ ਨੂੰ ਕੁਛ ਕਿਹਾ ਵੀ ਨਹੀਂ, ਪਤਾ ਨਹੀਂ ਕਿਉਂ ਕੱਲ੍ਹ ਦਾ ਇੰਨਾ ਰੁੱਖਾ ਰੁੱਖਾ ਬੋਲੀ ਜਾਂਦੇ ਨੇ, ਨਾਲੇ ਸਾਰੇ ਕੰਮ ਕਹੀ ਜਾਂਦੇ ਨੇ।
ਮੈਨੂੰ ਪਤਾ ਜਸ਼ਨ, ਮੈਨੂੰ ਸਭ ਪਤਾ ਹੈ। ਨਾਲੇ ਤੇਰੀ ਸੱਸ ਨੂੰ ਜਾਣਦਾ ਕੌਣ ਨਹੀਂ? ਪਿੰਡ ਦੀ ਹਰੇਕ ਬੁੜੀ ਤਾਂ ਪਾਸਾ ਮਾਰ ਕੇ ਲੰਘਦੀ ਹੈ, ਕੋਈ ਨੀ ਇਹਨੂੰ ਬੁਲਾ ਕੇ ਲੰਘਦੀ ਹੈਗੀ।
ਹੈਂ?
ਹੋਰ ਕੋਈ ਨੀ ਇਹਨੂੰ ਬੁਲਾ ਕੇ ਰਾਜੀ ਹੈਗਾ। ਤੇ ਮੇਰੀ ਗੱਲ ਸੁਣ ਭਾਈ, ਤੇਰੇ ਤਾਂ ਹਾਲੇ ਵਿਆਹ ਨੂੰ ਮੈਨੂੰ ਲੱਗਦਾ ਹੈ ਕਿੰਨੇ ਕੁ ਦਿਨ ਹੋ ਗਏ?
7-8 ਦਿਨ ਹੋਏ ਆ ਦੀਦੀ।
ਬੂ 7-8 ਦਿਨ ਹੋ ਗਏ ਹੈ। ਤਾਂ ਹੀ ਮੈਂ ਤੈਨੂੰ ਕੱਲ ਦੇਖਿਆ ਤੂੰ ਕੱਪੜੇ ਪਾਉਣ ਲੱਗ ਰਹੀ ਸੀ ਸੁੱਕਣੇ ਤਾਰ ਤੇ। ਮੈਨੂੰ ਤਾਂ ਨਾ ਇੰਨਾ ਸੱਚੀ ਮੇਰਾ ਤਾਂ ਖੂਨ ਮੱਚਿਆ ਜਿੰਨਾ ਵੀ ਕਹਿ ਦੇ। ਮੈਂ ਤਾਂ ਪੂਰੇ ਸਵੇ ਮਹੀਨੇ ਬਾਅਦ ਤਾਂ ਚੂੜਾ ਵਧਾਇਆ ਸੀ, ਵਧਾਉਣ ਤੋਂ ਬਾਅਦ ਦੁਬਾਰੇ ਫੇਰ ਪਾ ਲਿਆ ਚੂੜੀਆਂ ਘਟਾ ਕੇ।
ਉਹ ਤਾਂ ਕੱਲ ਪ੍ਰੀਤ ਦਾ
ਫਿਰ ਵੀ ਮੈਂ 3 ਮਹੀਨੇ ਕੰਮ ਨੂੰ ਹੱਥ ਨਹੀਂ ਲਾਇਆ ਸੀ, ਨਾ ਮੇਰੀ ਸੱਸ ਨੇ ਕਦੇ ਲਵਾਇਆ ਸੀ। ਜੇ ਮੇਰੀ ਸੱਸ ਮਾੜਾ ਜਿਹਾ ਕਹਿ ਦਿੰਦੀ ਸੀ ਨਾ, ਮੈਂ ਤਾਂ ਐਨ ਤਾੜ ਕੇ ਰੱਖਦੀ ਸੀਗੀ। ਤੂੰ ਹੈਗੀ ਆ ਭੋਲੀ, ਭੋਲਿਆਂ ਦਾ ਜ਼ਮਾਨਾ ਨਹੀਂ।
ਦੀਦੀ ਮੇਰੀ ਗੱਲ ਸੁਣੋ, ਉਹ ਤਾਂ ਕੱਲ ਪ੍ਰੀਤ ਦਾ ਸਿਰ ਦੁਖਦਾ ਸੀ, ਮੈਂ ਕਿਹਾ ਚੱਲ ਮੰਮੀ ਮੈਂ ਕਰ ਦਿੰਨੀ ਆ, ਉਹ ਤਾਂ ਫਿਰ ਮੇਰੇ ਬਾਅਦ ਹੀ ਪੈ ਗਈ, ਤੂੰ ਆ ਵੀ ਕਰ, ਤੂੰ ਉਹ ਵੀ ਕਰ, ਨਾਲੇ ਜੱਸ ਨੂੰ ਇੰਨਾ ਪੁੱਠਾ ਸਿੱਧਾ ਸਿਖਾਇਆ ਵੀ ਤੂੰ ਇਹ ਮੈਨੂੰ ਐਂ ਬੋਲਦੀ ਐ, ਕਰਦੀ ਐ।
ਹੁਣ ਕਿੱਧਰ ਜਾ ਰਹੀ ਹੈ?
ਪਤਾ ਨਹੀਂ, ਐਂ ਕਹਿ ਕੇ ਗਈ ਸੀ ਮੈਂ ਆਈ 2 ਮਿੰਟ 'ਚ।
ਨਹੀਂ ਮੈਨੂੰ ਮੇਰੀ ਗੱਲ ਸੁਣ, ਉਹਨੂੰ ਐ ਨਹੀਂ ਆਉਂਦਾ ਹੈਗਾ ਵੀ ਧੀ ਧਿਆਣੀ ਐ, ਬਗਾਨੇ ਘਰੋਂ ਆਈ ਐ। ਆਪਾਂ ਨੂੰ ਤਾਂ ਨੂੰਹਾਂ ਊਈਂ ਨਾਲੇ ਧੀਆਂ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ। ਹੈਂ, ਲੋਕ ਇੰਨਾ ਪਿਆਰ ਕਰਦੇ ਨੇ।
ਦੀਦੀ ਬਹੁਤ ਪੁੱਠਾ ਸਿੱਧਾ ਬੋਲਦੇ ਆ।
ਹੁਣ ਤੇਰੀਆਂ ਚੁਗਲੀਆਂ ਅੱਧੇ ਪਿੰਡ ਕੋਲੇ ਕਰਕੇ ਆਊਗੀ, ਮੇਰੇ ਕੋਲ ਤਾਂ ਕਰਕੇ ਗਈ ਆ ਨਾ, ਮੈਨੂੰ ਤਾਂ ਤਾਂ ਪਤਾ ਹੈ।
ਹੈਂ?
ਸਹੁੰ ਲੱਗੇ, ਮੈਂ ਕਿਹੜਾ ਝੂਠ ਬੋਲਦੀ ਆ।
ਹੋਰ ਹੁਣ ਮੈਂ ਤਾਂ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਤੇ ਇੱਕ ਤਾਂ ਨਾ ਤੂੰ ਕੰਮ ਨੂੰ ਹੱਥ ਨਾ ਲਾਇਆ ਕਰ।
ਦੀਦੀ ਹੁਣ ਮੈਂ ਕੀ ਕਰਾਂ?
ਜੇ ਤੈਨੂੰ ਜਿੰਨੇ ਜਿਵੇਂ ਬੋਲਦੀ ਐ ਨਾ, ਤੂੰ ਦੁੱਗਣੇ ਤਿੱਗਣੇ ਜਵਾਬ ਦਿਆ ਕਰ। ਤੂੰ ਹੈਗੀ ਐ ਭੋਲੀ, ਮੈਨੂੰ ਪਤਾ, ਹਾਂਜੀ ਹਾਂਜੀ ਕਰਦੀ ਹੋਏਗੀ, ਕਰਦੀ ਐ ਨਾ?
ਦੀਦੀ ਡਰ ਲੱਗਦਾ।
ਆਹ ਦੇਖ, ਉਹੀ ਗੱਲ ਕਰਤੀ। ਤੇ ਤਾਂ ਤੂੰ ਪੜ੍ਹੀ ਲਿਖੀ ਐ, ਪੜ੍ਹੀਆਂ ਲਿਖੀਆਂ ਤਾਂ ਨਾਲੇ ਉਹੀ ਤੇਜ਼ ਹੁੰਦੀਆਂ ਨੇ। ਮੈਂ ਦੇਖ ਲੈ, ਨਾਲੇ ਤੇਰੇ ਨਾਲੋਂ ਅੱਧੀ ਪੜ੍ਹੀ ਹੋਊਂਗੀ, ਮਨ ਕਰੇ ਅੱਠ ਕੁ ਜਮਾਤਾਂ ਹੀ ਪੜ੍ਹੀਆਂ, ਨਾਲੇ ਮੇਰੀ ਸੱਸ ਨੂੰ ਚੰਡ ਕੇ ਰੱਖਦੀ ਆਂ। ਮਜਾਲ ਐ ਮੇਰੇ ਸਾਹਮਣੇ ਬੋਲ ਜੂਗੀ। 2 ਸਾਲ ਹੋ ਗਏ ਮੈਨੂੰ ਆਈ ਨੂੰ, ਹਲੇ ਵੀ ਕਦੇ ਮੈਨੂੰ ਪਸ਼ੂਆਂ 'ਚ ਜਾਂਦੀ ਨੂੰ ਤੂੰ ਦਿਖਾ ਦੀ, ਮੈਂ ਨਹੀਂ ਕਦੇ ਗਈ ਹੈਗੀ।
ਦੀਦੀ ਫਿਰ ਮੈਨੂੰ ਐਂ ਦੱਸੋ, ਜੇ ਮੰਮੀ ਨੇ ਜੱਸ ਨੂੰ ਪੁੱਠਾ ਸਿੱਧਾ ਹੋਰ ਸਿਖਾਤਾ, ਕੱਲ ਨੂੰ ਮੈਨੂੰ ਮਾਰਿਆ, ਫਿਰ ਮੈਂ ਕੀ ਕਰੂੰਗੀ? ਜਵਾਬ ਤਾਂ ਮੈਂ ਦੇ ਦੂੰਗੀ।
ਨੀ ਐ ਕਿਵੇਂ ਮਾਰਨਗੇ? ਪੁਲਿਸ ਬੁੜੀਆਂ ਦੀ ਸੁਣਦੀ ਐ, ਬੰਦਿਆਂ ਨੂੰ ਕੌਣ ਪੁੱਛਦਾ ਹੈ? ਹੈਂ? ਨਾਲੇ ਮੇਰੀ ਗੱਲ ਸੁਣ, ਜਿਵੇਂ ਤੂੰ ਆਪਦੇ ਘਰ ਵਾਲੇ ਨੂੰ ਮੰਗਰ ਲਾ ਲੇਗੀ, ਉਵੇਂ ਲੱਗ ਜੂਗਾ। ਜੇ ਆਪ ਚਤਰ ਚਲਾਕ ਐ, ਤੂੰ ਉਦੋਂ ਵੀ ਚਤਰ ਚਲਾਕ ਬਣ ਜਾ। natak ਨੂਟਕ ਜੇ ਕਰਨੇ ਸਿੱਖ ਲਿਆ ਕਰ, ਨਹੀਂ ਸਾਸ ਬਹੂ ਵਾਲੇ ਸੀਰੀਅਲ ਦੇਖਿਆ ਕਰ।
ਕੋਈ ਨਹੀਂ ਦੀਦੀ, ਮੈਨੂੰ ਫੋਨ ਕਿੱਥੇ ਚਲਾਉਣ ਦਿੰਦੇ ਨੇ, ਤੁਸੀਂ ਆ ਜਾਇਆ ਕਰੋ। ਜਦੋਂ ਇੱਧਰ ਉੱਧਰ ਲੰਘੇ ਹੁੰਦੇ ਆ ਨਾ ਮਾੜਾ ਮੈਨੂੰ ਦੱਸ ਦਿਆ ਕਰੋ, ਮੈਨੂੰ ਨਹੀਂ ਪਤਾ, ਇਹਨਾਂ ਦੇ ਘਰ ਦਾ ਭੇਤ ਨਹੀਂ ਹੈਗਾ ਹਲੇ।
ਅੱਛਾ ਅੱਛਾ, ਚੱਲ ਠੀਕ ਹੈ ਫਿਰ। ਜੇ ਤੂੰ ਮੇਰੀ ਗੱਲ ਮੰਨੇਗੀ ਨਾ, ਤਾਂ ਇੱਕ ਗੱਲ ਮੇਰੀ ਧਿਆਨ ਨਾਲ ਸੁਣ। ਜਦੋਂ ਹੁਣ ਤੈਨੂੰ ਕੁਛ ਵੀ ਮੰਗਾਊਗੀ ਤੇਰੇ ਤੋਂ, ਕੁਛ ਵੀ ਮਾੜਾ ਮੋਟਾ ਵੀ, ਤੂੰ ਨਾ ਚਾਰੇ ਪੈਰ ਚੱਕ ਕੇ ਕਹਦੇ, ਮੰਮੀ ਤੁਹਾਡੇ ਹੱਥ ਨਹੀਂ ਦਿੱਤੇ ਰੱਬ ਨੇ।
ਹੂੰ।
ਇੱਕ ਵਾਰੀ ਨਾ ਭੈਣ ਬਣ ਕੇ ਮੇਰੀ ਗੱਲ ਮੰਨ ਕੇ ਦੇਖ, ਜੇ ਨਾ ਸਵਰਗ ਦੇ ਝੂਟੇ ਲਵੇਂ ਤਾਂ ਕਹਿ ਦੀ।
ਹੈਂ?
ਹਾਂ।
ਜੇ ਸਾਰਾ ਟੱਬਰ ਮੈਨੂੰ ਮਾਰਨ ਤੇ ਆ ਗਿਆ?
ਨਹੀਂ ਆਉਂਦਾ। ਨਾਲੇ ਮੇਰੀ ਗੱਲ ਸੁਣ, ਉੱਤੇ ਨਾ ਜੇ ਕਿਤੇ, ਇੱਕ ਵਾਰੀ ਨਾ ਪਰਤਿਆ ਕੇ ਜ਼ਰੂਰ ਦੇਖੀ, ਤੇਰੇ ਤਾਂ ਜੂਨ ਸੁਧਰ ਜੂਗੀ। ਬੌਲੀਏ, ਤੂੰ ਤਾਂ ਹੈ ਭੋਲੀ ਐ।
ਚੱਲ ਕੋਈ ਨਹੀਂ ਦੀਦੀ, ਗੇੜਾ ਮਾਰਦੇ ਰਿਓ।
ਗੇੜਾ ਮਾਰਦੀ ਰਹੂੰਗੀ, ਭੋਲੇ ਬੰਦਿਆਂ ਦਾ ਕੁਛ ਨਹੀਂ ਹੁੰਦਾ। ਹਾਂ, ਚਾਹ ਚੂਹ ਨੀ ਮੈਂ ਪੀਂਦੀ।
ਚਾਹ ਪੀ ਜਾਓ, ਮੈਂ ਚਾਹ ਬਣਾ ਕੇ ਲੈ ਕੇ।
ਨੂੰ ਪਰਾਂ ਧਰ ਦੇ, ਕਹਦੇ ਮੈਥੋਂ ਨਹੀਂ ਐ ਕਰਨੀ। ਮੈਂ ਤਾਂ ਕਹਿੰਦੀ ਇਹਨੂੰ ਬਾਹਰ ਡੋਲਿਆ, ਕਹਦੇ ਮੈਂ ਤਾਂ ਚੀਰੇ ਚੂਰੇ ਨਹੀਂ ਹੈਗੇ, ਐਂ ਕਰੀ।
ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ।
ਇਹਨੂੰ ਲਾਉਣ ਦੇ ਲੁੱਤੀਆਂ ਦੋ ਚਾਰ ਹੋਰ। ਵੇ ਬਈ ਕਿਵੇਂ ਐ?
ਠੀਕ ਆ ਭਰਜਾਈ, ਤੂੰ ਦੱਸ ਕਿਵੇਂ ਆ?
ਮੈਂ ਤਾਂ ਠੀਕ ਠਾਕ। ਵੀ ਕਮਾਲ ਐ, ਨਵਾਂ ਨਵਾਂ ਵਿਆਹ ਹੋ ਗਿਆ, ਤੇਰੇ ਤੇ ਤਾਂ ਹਵਾ ਹੀ ਆ ਗਈ ਤੇ ਹੈ ਬੁਲਾਉਣੀ ਛੱਡਤਾ।
ਕੀ ਹੋ ਗਿਆ? ਉਹ ਨਾ ਨਾ, ਹਵਾ ਕਾਹਨੂੰ ਭਰਜਾਈ, ਬਸ ਮੈਨੂੰ ਟਾਈਮ ਹੀ ਨਹੀਂ ਮਿਲਿਆ ਹੈਗਾ।
ਹਾਂ, ਅੱਛਾ,
ਹਾਂ, ਹੋਰ ਕਿੱਧਰੋਂ ਆਈ ਆ?
ਬਸ ਤੁਹਾਡੇ ਘਰ ਹੀ ਆਈ ਤੀ ਮੈਂ। ਮਹਾ ਚੱਲ ਦਾ ਆਪਣੇ ਜੱਸ ਦਾ ਵਿਆਹ ਹੋ ਗਿਆ ਤੇ ਘਰ ਵਾਲੀ ਦਾ ਨਾਂ ਵੀ ਉਹੋ ਜਿਹੇ ਨਿਕਲਿਆ ਆ, ਜੋੜੀ ਤਾਂ ਵਧੀਆ ਬਣਦੀ ਐ।
ਹੂੰ। ਅੱਛਾ, ਨਹੀਂ ਠੀਕ ਆ।
ਹਾਂ, ਮਹਾ ਚੱਲ ਘਰ ਵਾਲੀ ਨੂੰ ਦੇਖਿਆ ਮੈਂ ਤੇਰੀ ਨੂੰ, ਪਹਿਲੀ ਵਾਰ ਆਈ ਤੀ ਮੈਂ ਤਾਂ ਦੇਖਣ।
ਅੱਛਾ।
ਉਹ ਫਿਰ ਵੱਡੀ ਹੋਣ ਦੇ ਨਾਂ ਤੇ ਮੇਰਾ ਫਰਜ਼ ਵੀ ਬਣਦਾ ਹੈ ਨਾ ਦਰਾਣੀ ਨੂੰ ਦੇਖਣ ਦਾ ਤਾਂ।
ਹੂੰ ਹੂੰ ਹੂੰ। ਹੂੰ।
ਤੇ ਵਧੀਆ ਚੱਲਦਾ ਫਿਰ ਤੁਹਾਡਾ ਕੰਮ ਕਾਰ ਜਾਂ
ਹਾਂ ਠੀਕ ਆ, ਕੋਈ ਚੱਕਰ ਨਹੀਂ।
ਨਹੀਂ? ਮਤਲਬ ਕਿ ਸੱਸ ਨੂੰਹਾਂ ਦੀ ਇਹਨਾਂ ਦੀ ਵਧੀਆ ਬਣਦੀ ਹੋਊਗੀ।
ਹਾਂ ਠੀਕ ਆ, ਕੀ ਚੱਕਰ ਹੈਗਾ?
ਅੱਛਾ, ਉਹ ਤਾਂ ਠੀਕ ਹੈ। ਚੱਲ ਤੂੰ ਤਾਂ ਹੁਣ ਘਰ ਵਾਲਾ ਭਾਈ ਉਹਦੇ ਦਾ ਪੱਖ ਲਏਗਾ। ਅੱਗੇ ਗੱਲ ਤਾਂ ਦੇਖ ਕਰੀ ਨਾ, ਮੇਰਾ ਹੈਗਾ ਸੁਭਾਅ ਦੇਖ ਖਰਾ ਜਾ ਹਨਾ, ਮੈਂ ਬੰਦੇ ਦੇ ਮੂੰਹ ਤੇ ਕਹਿ ਦਿੰਨੀ ਆ।
ਕੀ ਹੋ ਗਿਆ? ਹੂੰ।
ਮੈਂ ਤਾਂ ਤੇਰੀ ਬਹੂ ਕੋਲੇ ਗਈ ਹੁਣ, ਮੈਂ ਲੱਗ ਗਈ ਗੱਲਾਂ ਜਿਹੀਆਂ ਕਰਨ, ਭਈ ਮੈਨੂੰ ਤਾਂ ਨਾ ਇੰਨੀ ਖਿਝ ਚੜੀ ਜਿੰਨੀ ਕਹਿ ਦੇ। ਉਹ ਤਾਂ ਨਵੀਂ ਨਵੇਲੀ ਸੀ, ਜੇ ਕਿਤੇ ਪੁਰਾਣੀ ਹੁੰਦੀ ਨਾ ਮੈਂ ਤਾਂ ਗੁੱਤਨੀ ਨੂੰ ਗੇੜਾ ਦੇ ਦਿੰਦੀ। ਤੇਰੀ ਮੰਮੀ ਦੀਆਂ 100 ਚੁਗਲੀਆਂ ਕਰੀਆਂ ਮੇਰੇ ਲਵੇ।
ਕਿਉਂ?
ਪਤਾ ਹੀ ਨਹੀਂ, ਕਹਿੰਦੀ ਐਂ ਕਰਦੀ, ਸੋਹਣ ਲੱਗੇ ਮੈਨੂੰ ਤਾਂ ਜਸ਼ਨ ਨੇ।
ਜਸ਼ਨ ਨੇ?
ਤੇ ਕਹਿੰਦੀ ਮੈਂ ਐ ਕਹਤਾ ਮਾੜਾ ਜਿਹਾ, ਮਹਾ ਭਾਈ ਤੂੰ ਗੰਡੇ ਚੀਰਦੀ ਐ, ਤੇ ਮੈਂ ਕਿਹਾ ਚੱਲ ਵਧੀਆ ਗੱਲ ਐ, ਤੂੰ ਕੰਮ ਲੱਗ ਗਈ। ਕਹਿੰਦੀ ਲੈ ਇਹ ਤਾਂ ਕਹਿੰਦੀ ਨੰਗ ਨੇ ਸਿਰੇ ਦੇ, ਕਹਿੰਦੀ ਗੰਡੇ ਨਹੀਂ ਹੁੰਦੇ ਇਹਨਾਂ ਦੇ ਘਰੇ, ਇਹਨਾਂ ਦੇ ਸਬਜ਼ੀ ਨਹੀਂ ਹੁੰਦੀ। ਕਹਿੰਦੀ ਮੈਂ ਤਾਂ ਫਸ ਗਈ, ਵਿਚੋਲੇ ਨੇ ਕਿੱਥੇ ਫਸਾਤੀ। ਬਾਬਾ ਗੁਰੂ ਇੰਨਾ ਕੁਛ ਬੋਲੀ।
ਪੱਕਾ ਭਰਜਾਈ ਇਹੀ ਗੱਲ ਹੋਈ ਆ ਨਾ?
ਵੀ ਤੈਨੂੰ ਲੱਗਦਾ ਮੈਂ ਝੂਠ ਬੋਲੂੰਗੀ?
ਝੂਠ ਵਾਲੀ ਗੱਲ ਨਹੀਂ ਭਰਜਾਈ, ਪਰ ਮੈਨੂੰ ਫੇਰ ਵੀ ਲੱਗਦਾ ਵੀ ਇੰਨਾ ਕੁਛ ਤਾਂ ਨਹੀਂ ਕਹਿੰਦੀ ਜਸ਼ਨ ਯਾਰ, ਇਹੀ ਜੀ ਤਾਂ ਹੈ ਨਹੀਂ ਉਹ।
ਦੇਖ ਤੂੰ ਤਾਂ ਉਹੀ ਗੱਲ, ਮੁੰਡੇ ਤਾਂ ਕਹਿੰਦੇ ਭੋਲੇ ਹੁੰਦੇ ਨੇ, ਮੁੰਡਿਆਂ ਨੂੰ ਬੜਾ ਪਤਾ ਹੁੰਦਾ ਹੈ। ਨਾਲੇ ਮੈਨੂੰ ਤਾਂ 2 ਸਾਲ ਹੋ ਗਏ, ਸਾਰਾ ਪਿੰਡ ਮੇਰੀ ਤਾਂ ਹਾਮੀ ਭਰਦਾ ਹੈ। ਮੈਂ ਸੱਚੀ ਗੱਲ ਕਹਿ ਦਿੰਦੀ ਆ ਮੂੰਹ ਤੇ, ਊਂ ਤੁਹਾਡੀ ਮਰਜ਼ੀ ਹੈ ਭਾਈ, ਚੁਗਲੀਆਂ ਤਾਂ ਨੇ ਹੋਰ ਵੀ ਬਥੇਰੀਆਂ ਕਰਨੀਆਂ, ਮੈਂ ਨਾ ਦੱਸ ਨਹੀਂ ਸਕਦੀ ਅਸਲ 'ਚ ਤੈਨੂੰ।
ਨਾ ਭਰਜਾਈ, ਇਹੀ ਜਿਹੀ ਕਹੀ ਚੁਗਲੀਆਂ ਕਰਤੀ ਜਿਹੜੀ ਤੂੰ ਮੈਨੂੰ ਦੱਸ ਨਹੀਂ ਸਕਦੀ?
ਵੀ ਮੇਰੀ ਗੱਲ ਸੁਣ, ਤੁਹਾਡਾ ਹੈਗਾ ਬੁੱਝ ਦਿਮਾਗ ਮਾਂ ਪੁੱਤਾਂ ਦਾ ਨਾ, ਤੁਸੀਂ ਨੇ ਆਪਦੀ ਨਵੀਂ ਬਹੂ ਕੋਲੇ ਐ ਕਾਹਤੋਂ ਭੇਤ ਖੋਲਿਆ ਤੀ ਵੀ ਤੁਸੀਂ ਨੇ ਜ਼ਮੀਨ ਦਾ ਕਿੱਲਾ ਵੇਚਦਾ ਸਾਲ ਪਹਿਲਾਂ?
ਅਸੀਂ ਤਾਂ ਕੁਛ ਵੀ ਨਹੀਂ ਕਿਹਾ।
ਹਾਏ, ਫਿਰ ਉਹਨੂੰ ਕੀ ਪਤਾ ਲੱਗ ਗਿਆ? ਮੈਨੂੰ ਤਾਂ ਕਹਿੰਦੀ ਸਾਡੇ ਤਾਂ ਕਹਿੰਦੀ ਮੇਰੀ ਤਾਂ ਸੱਸ ਮੇਰੇ ਘਰ ਵਾਲਾ ਕਹਿੰਦੀ ਤਾਂ ਨੰਗ ਨੇ ਸਿਰੇ ਦੇ, ਕਹਿੰਦੀ ਸਾਲ ਪਹਿਲਾਂ ਇਹਨਾਂ ਨੇ ਜ਼ਮੀਨ ਵੇਚ ਕੇ ਕਹਿੰਦੀ ਕੁੜੀ ਵਿਆਹੀ ਦੀ, ਉਹ ਭੂਆ ਭਾ ਦੀ ਕੋਈ ਸ਼ੱਕ ਸ਼ੁੱਕ ਭਰੀ ਹੋਣੀ ਜਸ਼ਨ ਨੇ।
ਜਸ਼ਨ ਨੇ ਕਹੀਆਂ ਨੇ ਇਹ ਗੱਲਾਂ।
ਮੈਂ ਹੁਣ ਝੂਠ ਬੋਲੂੰਗੀ ਭਰਾਵਾ? ਮੇਰੀ ਗੱਲ ਸੁਣਨ ਵਾਲੇ, ਮੈਂ ਤਾਂ ਤੁਹਾਡੇ ਤੇ ਹੈਰਾਨ ਆ ਵੀ ਐ ਥੋੜੀ ਗੱਲਾਂ ਦੱਸੀ ਦੀਆਂ ਹੁੰਦੀਆਂ ਨੇ। ਮੇਰੇ ਘਰ ਵਾਲੇ ਨੇ ਤਾਂ ਹੁਣ ਤੱਕ 2 ਸਾਲਾਂ ਦਾ ਮੈਨੂੰ ਕੋਈ ਭੇਤ ਨਹੀਂ ਦਿੱਤਾ ਹੈਗਾ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ।
ਹਾਂ, ਤਾਂ ਹੀ ਕਹਿੰਦੀ ਹਾਂ, ਮਾੜਾ ਜਿਹਾ ਤਾੜ ਕੇ ਰੱਖੀ ਦੀ ਹੁੰਦੀ ਐ।
ਕੋਈ ਨਹੀਂ, ਪਰ ਗਾਹਾਂ ਨਾ ਦੱਸੀ ਚੰਗਾ ਕਿਸੇ ਨੂੰ।
ਨਾ ਨਾ, ਤੈਨੂੰ ਪਤੀ ਆ ਭਰਾਵਾ ਮੇਰਾ ਤਾਂ ਆਪਣਾ ਤਾਂ ਘਰ-ਬਾਰ ਹੈ।
ਔਰ ਕਰਦਾ ਉਹ ਤਾਂ ਹੀ ਕਿਹਾ, ਗਾਹਾਂ ਕਿਸੇ ਨੂੰ ਨਾ ਦੱਸੇ, ਪਿੰਡ 'ਚ ਐਵੇਂ ਬੁਰਾ ਜਿਹਾ ਲੱਗਦਾ ਫਿਰ।
ਹਾਂ ਹੋਰ ਨਾ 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 ਨਾ, ਆਪਾਂ ਨਹੀਂ ਦੱਸਦੇ, ਆਪਣੀ ਆਦਤ ਹੈ ਇਹ।
ਚੱਲ ਕੋਈ ਨਹੀਂ, ਮੈਂ ਪੁੱਛ ਲੂੰ।
ਹਾਂ, ਸਮਾਰ ਕੇ ਜੇ ਪੁੱਛ ਲਈ ਮਾੜਾ ਜਿਹਾ।
ਕੋਈ ਨਹੀਂ ਭਰਜਾਈ।
ਹਾਂ, ਹੁਣ ਬਣੀ ਆ ਨਾ ਗੱਲ ਚਾਤਰ ਚਲਾਕ ਬਣੀ ਤਾਂ ਐ ਬੈਠੀ ਤੀ ਚੂੜਾ ਪਾ ਕੇ ਵੀ ਮੈਂ ਤਾਂ ਨਵੀਂ ਨਵੇਲੀ ਆਈ ਆ। ਹੁਣ ਲੱਗੂਗਾ ਪਤਾ ਜਦੋਂ ਦੋਏ ਪਾਸੇ ਅੱਗ ਲਾਈ। ਹਾਂ, ਨੈਲੇ ਤੇ ਦੈਲੇ ਵੱਜੇ ਜਾਂਦੇ ਨੇ। ਆ ਬੁੜੀ ਜੀ ਆਉਂਦੀ ਐ, ਪਹਿਲਾਂ ਉਹਨਾਂ ਦੋਹਾਂ ਦੇ ਕੰਨ ਭਰੇ ਨੇ, ਹੁਣ ਤੀਜੇ ਇਹਦੇ ਵੀ ਭਰਦੀਆਂ। ਨਜ਼ਾਰਾ ਤਾਂ ਫੇਰ ਆਊਗਾ ਜਦੋਂ ਆਥਣੇ ਮੈਨੂੰ ਚੀਕਾ ਰੋਲੀ ਸੁਣੂਗੀ, ਡਾਂਗਮ ਡਾਂਗੀ ਟੱਬਰ ਹੋਊਗਾ ਇਹਨਾਂ ਦਾ, ਮੈਨੂੰ ਤਾਂ ਨਾ ਸਕੂਨ ਜਿਹਾ ਮਿਲ ਜੂਗਾ। ਮੱਥਾ ਟੇਕਦੀ ਆ ਤਾਈ।
ਜਿਉਂਦੀ ਰਹਿ ਪੁੱਤ, ਵੱਡੇ ਸਾਰੀ ਉਮਰ ਕਰ ਰੱਬ ਤੇਰੀ।
ਹਾਂ ਨਹੀਂ, ਉਹੀ ਗੱਲ ਆਪਾਂ ਕਹਿੰਦੇ ਜਿਹਨੂੰ ਦਿਲ ਤੋਂ ਪਿਆਰ ਕਰਦੇ ਆ
ਕਿੱਧਰੋਂ ਆਈ? ਹਾਂ,
ਬੰਦਾ ਟੱਕਰ ਹੀ ਜਾਂਦਾ। ਆਪਾਂ ਕੱਲ ਵੀ ਟੱਕਰੀਆਂ ਦੀ ਦੇਖਾ।
ਟੱਕਰੀ ਜਾਂਦਾ। ਹਾਂ ਪੁੱਤ,
ਨਹੀਂ, ਕੱਲ ਵੀ ਮੇਰੇ ਆਹੀ ਸੂਟ ਤੀ।
ਤੇ ਚੱਲ ਕੋਈ ਨਹੀਂ, ਸੂਟ ਤਾਂ 2 ਦਿਨ ਰੱਖੀਦਾ ਹੁੰਦਾਗਾ।
ਹਾਂ,
ਹੂੰ,
2 ਦਿਨ ਮੈਂ ਕਾਹਨੂੰ ਰੱਖਦੀ ਆ। ਨਹੀਂ, ਮੈਂ ਤਾਂ ਨਾ ਕੱਲ ਆਉਣ ਸਾਰ ਲਾਤਾ ਤੀ, ਉਹ ਤਾਂ ਮੈਂ ਮਾੜਾ ਜਿਹਾ ਪਿੰਡ 'ਚ ਦਿਖਾਉਣਾ ਹੁੰਦਾ ਜਿਹੜੀਆਂ ਮੇਰੇ ਤੇ ਮੱਚਦੀਆਂ ਨੇ ਮਹਿੰਗਾ ਸੂਟ ਪਾ ਕੇ।
ਫੇਰ?
ਤੇ ਮੇਰੀ ਗੱਲ ਸੁਣ ਸੱਚ, ਮੈਂ ਤਾਂ ਤੁਹਾਡੇ ਘਰੋਂ ਆਈ ਆ ਹੁਣ ਤਾਈ।
ਹਾਂ, ਸੋਹਣੇ ਆ ਨਾ ਫੁੱਲਾਂ ਵਾਲੀ। ਹਾਂ ਹਾਂ, ਸਾਡੇ ਘਰੋਂ?
ਨਹੀਂ, ਇੱਕ ਤਾਂ ਮੈਂ ਤੈਨੂੰ ਤਾਈ ਕਹਿ ਜਾਂਦੀ ਆ ਭੁਲੇਖੇ ਨਾਲ, ਗੁੱਸਾ ਨਾ ਕਰਿਆ ਕਰ।
ਚੱਲ ਕੋਈ ਨਹੀਂ, ਤਾਈ ਹੋਈ, ਮਾਸੀ ਹੋਈ, ਚਾਚੇ ਹੋਈ, ਹਾਂ ਇੱਕੋ ਹੀ ਗੱਲ ਆ, ਹਾਂ ਹਾਂ।
ਚਾਚੀ ਹੋ ਇੱਕੇ ਗੱਲ ਹੁੰਦੀ ਆ। ਹਾਂ, ਤੇ ਨਹੀਂ ਮੈਂ ਤਾਂ ਤੁਹਾਡੇ ਘਰੋਂ ਆਈ ਆ ਚਾਚੀ।
ਅੱਛਾ,
ਨਹੀਂ ਆਈ ਤਾਂ ਮੈਂ ਤੇਰੇ ਕੋਲੇ ਤੀ, ਤੇਰੀ ਨੂੰਹ ਦੇ ਮੱਥੇ ਲੱਗ ਕੇ ਤਾਂ ਮੈਂ ਊਈਂ ਨਹੀਂ ਰਾਜੀ। ਤੂੰ ਦੱਸਦੀ ਨਹੀਂ ਤੀ, ਕਹਿੰਦੀ ਮੋਟਾ ਜਿਹਾ ਦਿਮਾਗ ਹੈ ਉਹਦਾ।
ਹਾਂ ਕੁੜੇ, ਕੀ ਕਹਿੰਦੀ ਉਹ?
ਤੇ ਮੈਂ ਪੁੱਛਿਆ, ਮੈਂ ਊਂ ਪੁੱਛ ਲਿਆ, ਮੈਂ ਕਿਹਾ ਚਾਚੀ ਕਿੱਥੇ ਆ? ਮੈਨੂੰ ਕਹਿੰਦੀ ਤੂੰ ਕੌਣ, ਕਹਿੰਦੀ ਮੂੰਹ ਚੱਕ ਕੇ ਆ ਗਈ ਸਾਡੇ।
ਉਹਦੀ ਐਡੀ ਹਿੰਮਤ?
ਐਡੀ ਹਿੰਮਤ ਆ ਚਾਚੀ, ਮੇਰੀ ਗੱਲ ਸੁਣ ਲੈ, ਮੈਂ ਨਹੀਂ ਤੇਰੇ ਘਰੇ ਦੁਬਾਰੇ ਪੈਰ ਰੱਖਦੀ।
ਹਾਏ ਮੈਂ ਨਹੀਂ ਨਾ ਧੀਏ, ਤੈਨੂੰ ਕੌਣ ਹਟਾਊਗਾ ਸਾਡੇ ਘਰੋਂ? ਤੂੰ ਦਿਨ ਆ ਰਾਤ ਆ, ਉਹਦੀ ਕੀ ਹਿੰਮਤ ਹੈਗੀ?
ਲੈ ਚਾਚੀ, ਤੇਰੇ ਕਹਿਣ ਨਾਲ ਕੀ ਹੁੰਦਾ ਹੈ? ਮੁਖਤਿਆਰੀ ਤਾਂ ਹੁਣ ਤੇਰੀ ਨੂੰਹ ਦੀ ਚੱਲਦੀ ਐ, ਤੇਰੀ ਥੋੜੀ ਚੱਲਣ ਦਊਗੀ ਉਹ।
ਨੀ ਨੂੰਹ ਨਾ ਤੇ ਕੋਈ ਚੱਲਦੀ ਨਹੀਂ, ਹਜੇ ਤੱਕ ਤਾਂ ਮੇਰੀ ਚੱਲਦੀ ਆ ਸੁੱਖ ਨਾਲ।
ਹੈਂ। ਸ਼ਾਬਾਸ਼ ਸ਼ਾਬਾਸ਼ ਤਾਈ।
ਹਾਂ।
ਓਹੋ ਸੱਚ ਚਾਚੀ, ਮੈਂ ਤਾਂ ਨਾ ਤੈਨੂੰ ਐਂ ਸਿਖਾਉਣ ਆਈ ਸੀ। ਹੁਣ ਤੇਰਾ ਮੁੰਡਾ ਵੀ ਮੈਨੂੰ ਮਿਲਿਆ ਤੀ ਬਾਹਰ ਚ, ਜੇ ਮੈਂ ਉਹਨੂੰ ਸਿਖਾਇਆ ਤਾਂ ਭਾਈ ਤੇਰਾ ਮੁੰਡਾ ਵੀ ਮੈਨੂੰ ਐਂ ਜੇ ਬੋਲਿਆ, ਕਹਿੰਦਾ ਲੈ ਮੇਰੀ ਬਹੂ ਕਹਿੰਦਾ ਕੁਛ ਮਰਜ਼ੀ ਕਰੇ।
ਕੀ ਕਹਿੰਦਾ?
ਅੱਜ ਕੱਲ ਤਾਂ ਤਾਈ ਉਹੀ ਗੱਲ ਚਾਚੀ, ਭਲਾਈ ਦਾ ਜ਼ਮਾਨਾ ਰਿਹਾ ਹੀ ਨਹੀਂ।
ਨਾ ਤੂੰ ਮੁੰਡੇ ਕੋਲੇ ਦੱਸਤੀ ਸਾਰੀ ਗੱਲ?
ਨਹੀਂ ਮੇਰੀ ਗੱਲ ਸੁਣ, ਜਦੋਂ ਮੈਂ ਤੇਰੀ ਨੂੰਹ ਕੋਲੇ ਗਈ, ਮੈਨੂੰ ਕਹਿੰਦੀ ਮੇਰੇ ਤਾਂ ਸੱਸ ਨੰਗਣੀ ਐ, ਮੇਰੇ ਘਰ ਵਾਲਾ ਨੰਗ ਐ।
ਹਾਂ।
ਮੈਂ ਕਿਹਾ ਕਿਉਂ? ਕਹਿੰਦੀ ਸਾਲ ਪਹਿਲਾਂ ਨੇ ਤਾਂ ਇਹਨਾਂ ਨੇ ਤਾਂ ਜ਼ਮੀਨ ਦਾ ਕਿੱਲਾ ਵੇਚ ਕੇ ਕਹਿੰਦੀ ਨਾਨਕ ਛੱਕ ਭਰੀ ਤੀ।
ਨੀ ਮੈਂ ਮਰ ਜਾ, ਇੰਨੀਆਂ ਗੱਲਾਂ ਬੋਲ ਗਈ ਉਹ।
ਹੋਰ ਨਾ ਤੁਸੀਂ ਉਹਨੂੰ ਭੇਤ ਕਾਹਤੋਂ ਦਿੱਤਾ? ਮੈਂ ਤਾਂ ਤੁਹਾਡੇ ਤੇ ਹੈਰਾਨ ਆ।
ਨੀ ਅਸੀਂ ਤਾਂ ਕੁਛ ਦੱਸਿਆ ਹੀ ਨਹੀਂ, ਸਾਨੂੰ ਕੀ ਪਤਾ ਕਿਹਨੇ ਗੱਲ ਕੀਤੀ ਆ ਇਹ।
ਹਾਏ ਨਹੀਂ ਮੇਰੀ ਗੱਲ ਸੁਣੋ, ਚੰਗੀ ਤਰ੍ਹਾਂ ਪਤਾ ਕਰ ਲਓ, ਕਿਸੇ ਗੁਆਂਢਣ ਦਾ ਨੰਬਰ ਲਈ ਬੈਠੀ ਆ ਉਹ ਤਾਂ।
ਹਾਂ। ਆ ਮੈਂ ਤਾਂ ਪੱਟ ਦੂੰਗੀ ਗੁੱਤ ਗਵਾਂਢਣ ਦੀ।
ਲੈ ਲਿਖਿਆ ਕੇ ਲੈ ਲੈ। ਗੁਆਂਢਣ ਦੀ ਗੁੱਤ ਕਾਹਤੋਂ ਪੱਟੇਂਗੀ?
ਹੋਰ ਫਿਰ?
ਪਹਿਲਾਂ ਆਪਦੇ ਘਰ ਥੱਲੇ ਕਾ ਪੀੜ੍ਹੀ ਥੱਲੇ ਸੋਟਾ ਮਾਰਗਾ।
ਨਹੀਂ ਮੈਂ ਤਾਂ ਕੁੱਤੀ ਨੂੰ ਪੁੱਛੂੰਗੀ ਵੀ 10 3 ਨੰਬਰ ਕੌਣ ਦੇ ਕੇ ਗਿਆਗਾ।
ਨਹੀਂ ਮਾੜਾ ਜਿਹਾ ਹੌਲੀ ਬੋਲ। ਤੇ ਮੇਰੀ ਗੱਲ ਸੁਣ, ਤੇ ਕਹਿੰਦੀ ਮੈਂ ਕਿਹਾ ਤੂੰ ਗੰਡੇ ਚੀਰਦੀ ਆ, ਚੱਲ ਵਧੀਆ ਗੱਲ ਹੈ ਹਨਾ, ਵੀ ਗੰਡੇ ਗੁੰਡੇ ਤਾਂ ਚੀਰਨੇ ਚਾਹੀਦੇ ਨੇ, ਕੰਮ ਕੁੰਮ ਕਰਨਾ ਚਾਹੀਦਾ ਹੈ।
ਹਾਂ
ਤੇ ਕਹਿੰਦੀ ਮੇਰੀ ਸੱਸ ਤਾਂ ਕਹਿੰਦੀ ਇੰਨੀ ਕੁੱਤੇ ਦੀ ਵੱਡੀ ਹੈ, ਕਹਿੰਦੀ ਮੈਨੂੰ ਆਉਣ ਸਾਰ ਕੰਮ ਤੇ ਲਾ ਲਿਆ, ਕਹਿੰਦੀ ਮੈਂ ਕੀ ਨੌਕਰਾਣੀ ਆ, ਕਹਿੰਦੀ ਮੈਂ ਤਾਂ 4 ਦਿਨ ਦੇਖਦੀ ਆ, ਮੈਂ ਤਾਂ ਕਹਿੰਦੀ ਗੋਡਿਆਂ ਥੱਲੇ ਲਾਉਂਗੀ।
ਹਾਏ ਮੈਂ ਮਰ ਜਾ। ਤੂੰ ਐ ਕਰੀ ਪੁੱਤ, ਤੂੰ ਕੱਲ ਨੂੰ ਸਾਡੇ ਘਰੇ ਆਈ, ਤੂੰ ਉਹਦੇ ਮੂੰਹ ਤੇ ਕਹੀ ਇਹ ਗੱਲ।
ਹਾਂ ਚਾਚੀ ਮੇਰੀ ਗੱਲ ਸੁਣ, ਊਂ ਤਾਂ ਚੁਗਲੀ ਵੱਜੂਗੀ, ਨਾਲੇ ਆ ਇੰਨੇ ਆਉਂਦੇ ਨੇ ਤੁਰੇ, ਸਾਰੇ ਚੁਗਲੀ ਲਾ ਦੇਣਗੇ।
ਹਾਂ ਹਾਂ
ਤੂੰ ਘਰੇ ਜਾ, ਤੇ ਮੇਰਾ ਯਕੀਨ ਤਾਂ ਹੈਗਾ ਤੈਨੂੰ ਮੇਰੇ ਤੇ।
ਹਾਂ ਧੀਏ, ਐ ਤਾਂ ਯਕੀਨ ਐ।
ਬਸ ਫਿਰ ਜਾਣ ਸਰ ਗੁੱਤਨੀ ਨੂੰ ਗੇੜਾ ਦੇ ਦੇ, ਡਰ ਨਾ, ਫੇਰ ਚੱਲੂਗੀ ਤੇਰੀ।
ਐ ਨੀ ਮੈਂ ਡਰਦੀ ਹੈਗੀ, ਮੈਂ ਮੁੰਡੇ ਨਾਲ ਵੀ ਕਰਦੀ ਆ ਗੱਲ।
ਜਾ ਜਾ ਫਿਰ, ਖੜਨਾ ਕਰਾ, ਭਾਜਾ ਭਾਜਾ।
ਚੰਗਾ।
ਹਾਂ ਹੁਣ ਖੜਕੂਗੀ ਡਾਂਗ ਤਾਂ।
ਜਸ਼ਨ,
ਹਾਂਜੀ।
ਮੇਰੀ ਗੱਲ ਸੁਣ ਇੱਕ। ਅਤੇ ਭਰਜਾਈ ਨੂੰ ਕੀ ਕਿਹਾ ਤੈਂ?
ਮੈਂ ਤਾਂ ਕੁਛ ਵੀ ਨਹੀਂ ਕਿਹਾ।
ਉਹ ਮੇਰੇ ਲਈ ਕਹਿ ਗਈ ਆ ਆਪਣੀ। ਮੇਰੀ ਗੱਲ ਸੁਣ, ਉਹਨਾਂ ਨਾਲ ਆਪਣੀ ਖਾਸ ਸਾਲਾਂ ਦੀ ਲਿਹਾਜ਼ ਆ ਵਧੀਆ। ਤੂੰ ਉਹਨੂੰ ਕੀ ਕਹੀ ਜਾਂਦੀ ਇਹਨਾਂ ਨੇ ਕੀਲਾ ਵੇਚਤਾ, ਐਂ ਕਰਤਾ?
ਜਸ, ਮੈਨੂੰ ਤਾਂ ਕੁਛ ਵੀ ਨਹੀਂ ਪਤਾ।
ਮੇਰੀ ਗੱਲ ਸੁਣ ਜਸ਼ਨ, ਐਂ ਭੇਤ ਨਹੀਂ ਦੇਈਦਾ ਹੁੰਦਾ ਆਪਦੇ ਘਰ ਦਾ ਕਿਸੇ ਨੂੰ।
ਮੈਨੂੰ ਪਤਾ ਹੀ ਨਹੀਂ ਕਿਹਨੇ ਵੇਚਿਆ ਕਿੱਲਾ।
ਯਾਰ ਤੇਰੇ ਲਵੇ ਆ ਕੇ ਗਈ ਆ ਨਾ ਭਰਜਾਈ ਹੁਣ?
ਹਾਂ, ਉਹ ਤਾਂ ਉਹੀ ਗੱਲਾਂ ਮਾਰ ਕੇ ਗਈ ਹੈ, ਕਹਿੰਦੀ ਮੈਂ ਤਾਂ ਤੇਰਾ ਹਾਲ ਚਾਲ ਪੁੱਛਣ ਆਈ ਆ।
ਆ ਮੈਨੂੰ ਹੁਣ ਗੇਟ 'ਚ ਮਿਲੀ ਸੀਗੀ।
ਨਾ ਤੇਰੀ ਇੰਨੀ ਹਿੰਮਤ, ਸਾਡਾ ਘਰ ਦਾ ਭੇਤ ਦਿੱਤਾ ਸਾਰਿਆਂ ਨੂੰ। ਤੈਨੂੰ ਕਿਹਨੇ ਦੱਸਿਆ ਵੀ ਇਹਨਾਂ ਨੇ ਕਿੱਲਾ ਵੇਚਿਆ?
ਮੰਮੀ, ਮੈਨੂੰ ਪਤਾ ਹੀ ਨਹੀਂ ਵੀ ਕਿਹਨੇ ਵੇਚਿਆ ਕਿੱਲਾ।
ਦੇਖਿਆ ਕਿੰਨੀ ਭੋਲੀ ਬਣਦੀ ਆ। ਹੁਣ ਤਾਂ ਦੇਖ ਲਿਆ ਮੈਨੂੰ ਵੀ, ਮੈਂ ਹੀ ਪਿੰਡ 'ਚ ਸੁਣਿਆ।
ਤੈਨੂੰ ਕਿਹਨੇ ਕਿਹਾ ਵਾ? ਮੈਂ ਵੀ ਸੁਣਿਆ ਤੀ, ਮੈਂ ਉਹੀ ਗੱਲ ਪੁੱਛਦਾ ਸੀਗਾ।
ਹਾਂ,
ਜਸ, ਮੈਨੂੰ ਪਤਾ ਹੀ ਨਹੀਂ ਕਿੱਲਾ ਕਿਹਨੇ ਵੇਚਿਆ।
ਇਹਨੇ ਤਾਂ ਪੁੱਤ ਆਪਣੇ ਸਾਰੇ ਘਰ ਦੀਆਂ ਗੱਲਾਂ ਲੋਕਾਂ ਨੂੰ ਸੁਣਾਤੀਆਂ, ਦੱਸਤੀਆਂ ਹੁਣ।
ਮੇਰੀ ਗੱਲ ਸੁਣ ਜਸ਼ਨ, ਉਹਨੇ ਕਿਵੇਂ ਕਹਿਤਾ ਫਿਰ ਅਗਲੀ ਨੇ?
ਜਸ, ਸੌਂਹ ਲੱਗੇ ਮੈਨੂੰ ਨਹੀਂ ਪਤਾ, ਮੈਂ ਕੀ, ਮੈਨੂੰ ਤੁਸੀਂ ਦੱਸਿਆ ਹੀ ਨਹੀਂ।
ਦੇਖਿਆ ਮੈਥੋਂ ਇਹ ਨੰਗ ਨੇ, ਮੈਥੋਂ ਕੰਮ ਕਰਾਉਂਦੇ ਨੇ। ਨਾ ਤੂੰ ਕਾਹਦੇ ਵਾਸਤੇ
ਮੰਮੀ, ਸੌਂਹ ਲੱਗੇ ਜਿੱਡੀ ਮਰਜ਼ੀ, ਮੈਂ ਕਿਸੇ ਨੂੰ ਨਹੀਂ ਦੱਸਿਆ।
ਨੀ ਸੌਹਾਂ ਸੌਹਾਂ ਨਾ ਪਾ ਹੁਣ, ਝੂਠੀਆਂ ਸੌਹਾਂ ਪਾ ਕੇ।
ਤੈਨੂੰ ਐਂ ਵੀ ਸੱਚਾਈ ਹੋ ਜੂਗੀ।
ਮੇਰੀ ਗੱਲ ਸੁਣ ਜਸ਼ਨ, ਜੇ ਕੋਈ ਗੱਲ ਹੋ ਤਾਂ ਹੀ ਪਿੰਡ ਚੋਂ ਸੁਣੀ ਹੈਗੀ, ਐ ਪਿੰਡ 'ਚ ਗੱਲ ਕਿਵੇਂ ਉੱਡ ਗਈ?
ਤਾਂ ਸੱਚੀ ਕਹਿ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ ਹੈਗਾ।
ਤੈਨੂੰ ਵੀ ਪਤਾ ਪੁੱਤ?
ਮੈਂ ਵੀ ਸੁਣੀ ਆ ਮਾਂ ਕਿਸ ਤੋਂ।
ਹਾਏ ਮੈਂ ਮਰ ਜਾ ਬੂ, ਮੈਂ ਮਰ ਜਾ। ਹਾਏ, ਆਪਣੇ ਤਾਂ ਘਰ ਦਾ ਸਾਰਾ ਭੇਤ ਆ ਗਿਆ ਲੋਕਾਂ ਨੂੰ।
ਮੰਮੀ, ਮੈਂ ਕਿਸੇ ਕੋਲੇ ਕੋਈ ਗੱਲ ਨਹੀਂ ਕਰੀ, ਤੁਸੀਂ ਮੇਰਾ ਯਕੀਨ ਤਾਂ ਕਰੋ।
ਅਸੀਂ ਨਾਨਕ ਛੱਕ ਭਰੀ ਸੀ, ਜ਼ਮੀਨ ਵੇਚੀ ਸੀ, ਪਰ ਕਿਸੇ ਦਾ ਕਿਹੜਾ ਢਿੱਡ ਦੁਖਦਾ ਨਾਲੇ ਤੇਰਾ।
ਮੰਮੀ, ਮੈਨੂੰ ਪਤਾ ਹੀ ਨਹੀਂ ਵੀ ਕਿਸੇ ਨੇ ਆਪਾਂ ਜ਼ਮੀਨ ਵੇਚੀ ਹੈ ਜਾਂ ਨਹੀਂ ਵੇਚੀ।
ਲੋਕ ਪਾਗਲ ਐ।
ਯਾਰ ਫਿਰ ਤੇਰਾ ਨਾਂ ਕਿਉਂ ਲੈਂਦੇ ਆ?
ਹਾਂ,
ਜਸ, ਮੈਨੂੰ ਇੱਕ ਗੱਲ, ਤੁਸੀਂ ਆਪ ਸਿਆਣੇ, ਤੁਸੀਂ ਦੱਸੋ, ਤੁਸੀਂ ਮੇਰੇ ਲਈ ਕੋਈ ਗੱਲ ਕਰੀ ਹੈ ਜਾਂ ਮੰਮੀ ਤੁਸੀਂ ਦੱਸਿਆ ਮੈਨੂੰ?
ਮੇਰੀ ਗੱਲ ਸੁਣ ਜਸ਼ਨ, ਮੈਂ ਤੇਰੇ ਬਹੁਤ ਸਪੋਰਟ ਕਰਦਾ ਸੀ ਹਨਾ, ਪਰ ਜੇ ਤੂੰ ਇਹੋ ਜਿਹੀ ਗੱਲਾਂ ਕਰੇਂਗੀ ਮੈਨੂੰ ਦੱਸ ਫਿਰ ਸਪੋਰਟ ਕਰਨ ਨੂੰ ਜੀ ਕਰੂ ਤੇਰੀ?
ਨਾਲੇ ਹੋਰ ਗੱਲ ਆ, ਨੰਬਰ ਦੇ ਜਿਹੜੇ ਗਵਾਂਢਣ ਦਾ ਲਈ ਬੈਠੀ ਹੈਗੀ।
ਮੰਮੀ, ਮੇਰੇ ਲਵੇ ਕਿਸੇ ਗਵਾਂਢਣ ਦਾ ਨੰਬਰ ਨਹੀਂ।
ਤੂੰ ਗੱਲਾਂ ਮਾਰਦੀ ਆ, ਨੰਬਰ ਦੇ ਕਿੱਥੇ ਹੈਗਾ?
ਜਸ, ਮੇਰਾ ਫੋਨ ਚ ਤੁਸੀਂ ਸਾਰਾ ਚੈੱਕ ਕਰ ਲਓ, ਮੇਰੇ ਲਵੇ ਕਿਸੇ
ਫੋਨ ਨਹੀਂ ਲਿਖ
ਚੱਲ ਨੰਬਰ
ਦਾ ਨੰਬਰ ਨਹੀਂ।
ਕੇ ਲਕੋਈ
ਨੰਬਰ ਚੈੱਕ ਹੋ ਜਾਣਗੇ ਮਾਂ, ਕੋਈ ਨਹੀਂ, ਪਰ ਮੇਰੀ ਗੱਲ ਸੁਣੋ, ਆਪ ਨੂੰ ਵੀ ਚਾਹੀਦਾ ਨਾ।
ਬੇ ਭੋਲਿਆ ਪੁੱਤਾ, ਲਿਖ ਕੇ ਪਰਚੀ ਰੱਖੀ ਬੈਠੀ ਆ, ਇਹ ਨੰਬਰ ਡਿਲੀਟ ਕਰ ਦਿੰਦੀ ਆ।
ਮੰਮੀ, ਕੋਈ ਨੰਬਰ ਨਹੀਂ ਮੇਰੇ ਲਵੇ, ਚਾਹੇ ਸਾਰਾ ਕਮਰਾ ਚੈੱਕ ਕਰ ਲਓ।
ਜਸ਼ਨ ਮੇਰੀ ਗੱਲ ਸੁਣ ਲੈ, ਤੂੰ ਇਹੋ ਜਿਹੇ ਕੰਮ ਨਾ ਕਰ, ਟਲ ਜਾ, ਹਲੇ ਕੋਈ ਬਾਹਲੇ ਦਿਨ ਨਹੀਂ ਹੋਏ ਵਿਆਹ ਨੂੰ।
ਹਾਂ,
ਜਸ, ਤੁਸੀਂ ਮੇਰਾ ਯਕੀਨ ਤਾਂ ਕਰੋ ਯਾਰ, ਤੁਸੀਂ ਵੀ ਝੂਠੇ ਇਲਜ਼ਾਮ ਲਾਈ ਜਾਂਦੇ ਹੋ ਮੇਰੇ ਤੇ।
ਇਹਨੂੰ ਤਾਂ ਪੁੱਤ ਰੱਬ ਉਤਰ ਕੇ ਆ ਕੇ ਦੱਸ ਗਿਆ ਆਪਣੀ ਜ਼ਮੀਨ ਬਾਰੇ।
ਮੰਮੀ, ਕਿਸੇ ਨੇ ਗੱਲ ਨਹੀਂ ਕਰੀ, ਮੈਂ ਤਾਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ। ਹਾਲਾਂਕਿ ਉਹ ਜਸ, ਉਹ ਗਵਾਂਢਣ ਆਈ ਸੀ ਮੇਰੇ ਲਵੇ, ਮੈਂ ਸਿਰਫ ਉਹਦੇ ਨਾਲ ਹਾਲ ਚਾਲ ਪੁੱਛਿਆ, ਉਹ ਸਿਰਫ ਮੇਰੇ ਨਾਲ ਗੱਲਾਂ ਕਰਨ ਆਈ ਸੀ, ਨਾ ਕਿ
ਯਾਰ ਫਿਰ ਹੋਰ ਪਿੰਡ 'ਚ ਕਿਉਂ ਕਹੀ ਜਾਂਦੇ ਹੈਗੇ?
ਦੇਖ ਜ਼ਬਾਨ ਦੇ ਕਿੰਨੀ ਚਲਾਉਂਦੀ ਆ ਤੇਰੇ ਨਾਲ, ਦੇਖ।
ਮੇਰੇ ਤੋਂ।
ਫਾਲਤੂ ਬੋਲ ਨਾ, ਜ਼ਬਾਨ ਨਾ ਲੜਾ ਮੇਰੇ ਨਾਲ ਬਾਹਲੀ।
ਜਸ, ਜਦੋਂ ਝੂਠੇ ਇਲਜ਼ਾਮ ਲਾਈ ਜਾਂਦੇ ਹੋ ਯਾਰ, ਹੋਰ ਕੀ ਕਰਾਂ ਮੈਂ?
ਕੀ ਇਲਜ਼ਾਮ ਲਾਤੇ ਤੇਰੇ ਤੇ?
ਮੈਂ ਕਿਸੇ ਨੂੰ ਨਹੀਂ ਦੱਸਿਆ ਵੀ ਜ਼ਮੀਨ ਵੇਚੀ ਆ।
ਐਂ ਕਾਹਨੂੰ ਲੋਟ ਆਉਂਦੀ ਆ ਜੀ? ਅੰਦਰ ਜਾ ਕੇ ਗੁੱਤ ਨਹੀਂ ਪੱਟੇ ਦੀ, ਫੇਰ ਦੱਸੂਗੀ।
ਮੰਮੀ, ਮੈਨੂੰ ਖੁਦ ਨੂੰ ਨਹੀਂ ਪਤਾ ਵੀ ਤੁਸੀਂ ਜ਼ਮੀਨ ਵੇਚੀ ਆ, ਮੈਂ ਕਿਹਨੂੰ ਦੱਸਤਾ?
ਨਾਲੇ ਤੂੰ ਕਹਿੰਦੀ ਸੀ ਵੀ ਮੈਂ ਆਹ ਸਬਜ਼ੀ ਨਹੀਂ ਚੀਰਦੀ, ਗੰਡੇ ਵੀ ਮੈਂ ਚਲਾ ਕੇ ਮਾਰੂੰਗੀ। ਕਿਉਂ ਮਾਰੇਂਗੀ ਭਾਈ? ਮਹਿੰਗੇ ਭਾਅ ਦੇਣਾ ਮਸਾ ਲੈ ਕੇ ਆਉਨੇ ਆ।
ਹਾਏ ਓਏ ਰੱਬਾ। ਮੰਮੀ, ਮੈਂ ਕਿਸੇ ਨੂੰ ਕੋਈ ਗੱਲ ਨਹੀਂ ਕਹੀ ਐਵੇਂ ਦੀ।
ਨਾਲੇ ਮੇਰੀ ਗੱਲ ਸੁਣ ਲੈ ਜਸ਼ਨ, ਜਿਹੜਾ ਤੂੰ ਉਹਨੂੰ ਕਿਹਾ ਨਾ ਵੀ ਇਹਦੀ ਮਾਂ ਤੇ ਇਹਦੀ ਭੈਣ ਐ ਕਰਦੀਆਂ, ਲੋੜ ਨਹੀਂ ਫਾਲਤੂ ਬੋਲਣ ਦੀ, ਠੀਕ ਆ? ਜੇ ਮੈਂ ਤੇਰੀ ਸਪੋਰਟ ਕਰਦਾ ਨਾ, ਉਹਦੇ ਹੱਕ 'ਚ ਰੱਖ, ਫਾਲਤੂ ਨਾ ਬੋਲ।
ਹਾਂ ਤੇ ਬੂ ਮੈਂ ਮਰ ਜਾ। ਹਾਏ,
ਮੈਨੂੰ ਮਜਬੂਰ ਨਾ ਕਰ ਵੀ ਮੈਂ ਤੈਨੂੰ ਗਲਤ ਬੋਲਾਂ।
ਸੁਣ ਲਿਆ ਪੁੱਤ ਆਪਦੇ ਕੰਨਾਂ ਨਾਲ, ਐਂ ਕਹਿੰਦੀ ਐ ਤਾਂ।
ਸੋਚ ਸਮਝ ਲਈ ਹੁਣ, ਠੀਕ ਆ? ਫਾਲਤੂ ਨਾ ਬੋਲ, ਐਵੇਂ ਲੋਕਾਂ ਲਵੇ ਗੱਲਾਂ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਆਪਦਾ ਹੀ ਘਰ ਬਰਬਾਦ ਹੁੰਦਾ, ਸਮਝ ਲਾ।
ਵਿੱਚ ਕੁੜੀ ਨੂੰ ਵੀ ਘੜੀਸ ਲਿਆ, ਮੈਨੂੰ ਤਾਂ ਬੁੜੀ ਨੂੰ ਕਹਿਣਾ ਸੀ, ਕਹਿਣਾ ਸੀ।
ਜਸ, ਮੈਂ ਕਿਸੇ ਨੂੰ ਕੋਈ ਗੱਲ ਨਹੀਂ ਕਰੀ, ਮੇਰਾ ਯਕੀਨ ਤਾਂ ਕਰ ਲਓ ਤੁਸੀਂ। ਉਹ ਤੁਹਾਡੀ ਭਾਬੀ ਆਈ ਸੀ ਮੇਰੇ ਕੋਲ।
ਯਾਰ ਕੋਈ ਮਰਜ਼ੀ ਆਇਆ ਸੀਗਾ, ਤੈਂ ਕਹੀ ਆ ਗੱਲ?
ਨਹੀਂ, ਕੁਛ ਨਹੀਂ ਕਿਹਾ ਮੈਂ।
ਤੂੰ ਕਾਹਨੂੰ ਮੰਨੇਗੀ ਯਾਰ, ਹੁਣ ਤੁਹਾਡੇ ਨਾਲ ਤਾਂ ਭਕਾਈ ਮਾਰਨ ਦੀ ਨਹੀਂ ਫਾਇਦਾ।
ਲੋਕ ਥੋੜੇ ਝੂਠ ਬੋਲਦੇ ਨੇਗੇ। ਹਾਂ, ਬੈਠੀ ਆ ਪਟਰਾਣੀ ਬਣੀ।
ਮੰਮੀ, ਤੂੰ ਤਾਂ ਸਮਝ ਲਿਆ ਕਰ।
ਤੂੰ ਟੇਕ ਜਾ, ਮੈਂ ਤੈਨੂੰ ਦੱਸਤਾ, ਨਹੀਂ ਗੁੱਤਨੀ ਫੜ ਕੇ ਤੈਨੂੰ ਘਰੋਂ ਬਾਹਰ ਕੱਢ ਦੂੰ। ਕੀ ਕਰਾਉਣਾ ਤੇਥੋਂ ਅਸੀਂ? ਸਾਡੇ ਘਰ ਦਾ ਸਾਰਾ ਭੇਤ ਦਿੱਤਾ ਲੋਕਾਂ ਨੂੰ।
ਨੀ ਟਿਕ ਜਾ, ਕਿਵੇਂ ਭੋਲਾ ਜਾ ਮੂੰਹ ਕਰਦੀ ਐ।
ਕਿਸੇ ਨੇ ਮੈਨੂੰ ਆਪ ਨਹੀਂ ਦੱਸਿਆ ਵੀ ਜ਼ਮੀਨ ਵੇਚੀ ਆ, ਮੈਂ ਭਲਾ ਉਹਨੂੰ ਕਿੱਥੋਂ ਦੱਸਦਾ? ਔਰ ਹਾਲਾਂਕਿ ਉਹ ਤਾਂ ਮੈਨੂੰ ਕਹਿ ਕੇ ਗਈ ਤੇਰੀ ਸੱਸ ਇਹੋ ਜਿਹੀ ਹੈ। ਮੈਂ ਦੱਸ ਹੁਣ ਕੀ ਕਰਾਂ? ਜੇ ਇਹਨਾਂ ਨੂੰ ਦੱਸੂਗੀ ਫਿਰ ਕਹਿਣਗੇ ਹਾਂ ਹਾਂ ਤੇਰੇ 'ਚ ਹੀ ਘਾਟਾ ਨੇ, ਤੂੰ ਹੀ ਕੋਈ ਗੱਲ ਛੇੜੀ ਹੋਣੀ ਤਾਂ ਬੋਲ ਕੇ ਗਈ ਹੈ। ਚੱਲ ਮਨੂ ਸਬਜ਼ੀ ਬਣਾਵਾਂ ਮੈਂ ਤਾਂ। ਯਾਰ ਮੈਂ ਜੱਸ ਨਾਲ ਤਾਂ ਗੱਲ ਕਰਕੇ ਦੇਖਾਂ, ਮੈਨੂੰ ਕਿਉਂ ਝੂਠਾ ਪਾ ਗਈ ਉਹ। ਕਰਕੇ ਦੇਖਦੀ ਹਾਂ, ਐਂ ਤਾਂ ਮੈਨੂੰ ਇਹ ਪਹਿਲਾਂ ਹੀ ਝੂਠੀ ਬਣਾ ਦੇਣਗੇ। ਜੱਸ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਯਾਰ ਹੁਣ ਕੀ ਗੱਲ ਕਰਨੀ ਆ ਤੂੰ?
ਮੇਰੀ ਗੱਲ ਤਾਂ ਸੁਣੋ ਯਾਰ, ਮੰਮੀ ਤਾਂ ਨਹੀਂ ਮੰਨਦੇ, ਤੁਸੀਂ ਤਾਂ ਸਮਝ ਲਓ ਮੈਨੂੰ।
ਜਸ਼ਨ, ਮੈਂ ਤੈਨੂੰ ਸਮਝਦਾ ਹੀ ਤੀ, ਪਰ ਜੇ ਤੂੰ ਇਹੀ ਜਿਹੀ ਗੱਲਾਂ ਕਰੇਂ ਕਿੰਨਾ ਕੁ ਸਮਝੂ ਮੈਂ ਤੈਨੂੰ? ਮੈਨੂੰ ਇੱਕ ਗੱਲ ਦੱਸ ਤੂੰ।
ਜੱਸ, ਤੁਸੀਂ ਮੇਰਾ ਯਕੀਨ ਕਰੋ, ਮੈਂ ਨਹੀਂ ਕੁਛ ਕਿਹਾ ਉਹਨੂੰ।
ਵੀ ਯਾਰ ਫਿਰ ਉਹਨੂੰ ਪਤਾ ਕਿਵੇਂ ਲੱਗ ਗਿਆ? ਉਹ ਕਿਉਂ ਕਹਿੰਦੀ ਆ? ਪਿੰਡ 'ਚ ਕਿਵੇਂ ਗੱਲ ਹੋ ਗਈ?
ਮੈਨੂੰ ਨਹੀਂ ਪਤਾ ਜੱਸ, ਪਰ ਮੈਂ ਕੁਛ ਨਹੀਂ ਕਿਹਾ ਉਹਨੂੰ, ਸੱਚੀ ਕਹਿ ਰਹੀ ਹਾਂ, ਤੁਸੀਂ ਮੇਰਾ ਯਕੀਨ ਤਾਂ ਕਰ ਲਓ ਇੱਕ ਵਾਰੀ।
ਜਸ਼ਨ, ਮੈਂ ਤੇਰਾ ਇੰਨਾ ਯਕੀਨ ਕਰਦਾ ਸੀਗਾ, ਠੀਕ ਆ, ਤੈਨੂੰ ਮੈਂ ਕੋਈ ਕੰਮ ਨਹੀਂ ਕਰਨ ਦਿੱਤਾ। ਹਰੇਕ ਥਾਂ ਮੈਂ ਕਹਿੰਦੀ ਤੈਨੂੰ ਨਾ ਵੀ ਇਹ ਗੱਲ ਬੁਰੀ ਲੱਗਦੀ ਹੈ, ਤੂੰ ਐ ਨਹੀਂ ਕਰਨਾ, ਪਰ ਜੇ ਤੂੰ ਇਹੋ ਜਿਹੀ ਗੱਲਾਂ ਕਰੇਂਗੀ ਫਿਰ ਮੈਂ ਕੀ ਕਰੂੰ, ਮੈਨੂੰ ਦੱਸੀ?
ਜੱਸ, ਤੁਸੀਂ ਤਾਂ ਇੱਕ ਵਾਰ ਦਾ ਯਕੀਨ ਕਰ ਲਓ ਮੇਰੇ ਤੇ।
ਕੀ ਯਕੀਨ ਕਰ ਲਾਂ ਦੱਸ?
ਯਾਰ ਨਹੀਂ ਕਿਹਾ ਕੁਛ ਮੈਂ ਉਹਨੂੰ।
ਫਿਰ ਹੋਰ ਲੋਕ ਵੀ ਕਹੀ ਜਾਂਦੇ ਜਸ਼ਨ।
ਚਲੋ ਠੀਕ ਹੈ ਯਾਰ, ਤੁਸੀਂ ਵੀ ਨਹੀਂ ਸਮਝਣੀ ਮੇਰੀ ਗੱਲ, ਕੋਈ ਗੱਲ ਕਰਨ ਦਾ ਹੀ ਨਹੀਂ ਫਾਇਦਾ ਤੁਹਾਡੇ ਨਾਲ ਤਾਂ।
ਕਿਹਦਾ ਕਿਹਦਾ ਯਕੀਨ ਕਰੀਏ?
ਕੀ ਕਰਾਂ ਹੁਣ ਮੈਂ?
ਕੁੜੇ ਗੱਲ ਸੁਣ, ਤੂੰ ਮੁੰਡੇ ਕੋਲੇ ਕੀ ਚੁਗਲੀਆਂ ਜੇ ਕਰੀ ਜਾਂਦੀ ਸੀਗੀ?
ਮੰਮੀ ਕੁਛ ਨਹੀਂ ਕਰਕੇ ਹੀ, ਹੁਣ ਅਸੀਂ ਆਪਸ 'ਚ ਕੋਈ ਗੱਲ ਵੀ ਨਹੀਂ ਕਰ ਸਕਦੇ।
ਅੱਛਾ, ਇੱਕ ਪਾਸੇ ਤਾਂ ਮੁੰਡੇ ਨੂੰ ਮਾੜਾ, ਮੈਨੂੰ ਮਾੜੀ, ਮੇਰੀ ਕੁੜੀ ਮਾੜੀ, ਇੱਕ ਪਾਸੇ ਆਪਸ ਵਿੱਚ ਗੱਲ।
ਹੁਣ ਕੀ ਕਹਾਂ ਮੰਮੀ ਮੈਂ ਤੁਹਾਨੂੰ?
ਨਾ ਕੀ ਕਹੇਂਗੀ ਤੂੰ? ਕਹਿ ਵੀ ਕੀ ਸਕਦੀ ਆ ਤੂੰ ਮੈਨੂੰ?
ਯਾਰ ਇਹ ਤਾਂ ਸਿਰ 'ਚ ਗਰਮੀ ਕਰੀ ਜਾਂਦੀ ਆ।
ਕੱਲ ਵੇਖੀਆਂ ਦੇਖ ਕਿਵੇਂ ਜ਼ੁਬਾਨ ਚਲਾਉਂਦੀ ਐ।
ਲਵਪ੍ਰੀਤ ਦੀ ਗੱਲ ਮੰਨ ਕੇ ਕੁਛ ਦੇ ਕੇ ਦੇਖਦੀ ਹਾਂ ਜਵਾਬ।
ਕੀ ਕੁਸਰ ਕੁਸਰ ਜੇ ਕਰੀ ਜਾਂਦੀ ਆ ਮੂੰਹ 'ਚ?
ਕੁਛ ਨਹੀਂ ਕੁਸਰ ਪੁਸਰ ਕਰਦੀ, ਅਸਲੀ ਰੰਗ ਨਾ ਦੇਖ ਲਈ ਫਿਰ ਮੇਰੇ।
ਹਾਏ ਮੈਂ ਮਰ ਜਾ।
ਹੁਣ ਤਾਂ ਮੈਂ ਤੈਨੂੰ ਮੰਮੀ ਮੰਮੀ ਕਰੀ ਜਾਂਦੀ ਸੀ, ਇਹ ਤੋਂ ਬਾਅਦ ਆਪਦੀ ਸਿੱਧੀ ਹੋ ਕੇ ਕੰਮ ਕਰਨ ਲੱਗ ਜਾ, ਬਾਹਲੀ ਨਾ ਮੇਰੇ ਤੇ ਰੋਬ ਜਾ ਛੱਡ।
ਨਹੀਂ ਬਹਿ ਜਾ ਟਿਕ ਕੇ ਤੂੰ ਆਰਾਮਦਾਰੀ ਨਾਲ। ਹਾਂ ਲੱਗ ਜਾ ਕੰਮ ਕਰਨ, ਕਿੱਧਰ ਨੌਕਰ ਨਹੀਂ ਲੱਗੀ ਐ।
ਹੁਣ ਤਾਂ ਤੂੰ ਠੀਠਰ ਫੜੇ ਸੀ ਅਸਲੀ, ਜਦੋਂ ਤੇਰੀ ਅਸਲੀ ਗੁੱਤਨੀ ਘੁਮਾਈ ਨਾ ਫਿਰ ਤੂੰ ਮੁੰਡੇ ਨੂੰ ਦੱਸਣ ਜੋਗੀ ਵੀ ਨਹੀਂ ਰਹਿਣੀ।
ਨਹੀਂ ਕੁਤਰੀ ਤਾਂ ਮੈਂ ਕਮਾਉਂਗੀ ਤੇਰੀ, ਤੂੰ ਮੇਰੇ ਕੀ ਕਮਾ ਸਕਦੀ ਐ?
ਕਮਾਏਂਗੀ ਤੂੰ ਗੁੱਤਨੀ, ਉਮਰ ਦਾ ਲਿਹਾਜ਼ ਕਰ ਲੈ ਮਾੜਾ ਚਾ,
ਹਾਂ ਕੋਈ ਗੱਲ ਨਹੀਂ, ਮੇਰੇ ਮੁੰਡੇ ਨੂੰ ਬੈਠ ਕੇ ਗੱਲ ਕਰ ਲੈਣ ਦੇ ਮੈਨੂੰ।
ਤੌਲੇ ਝਾਟੇ ਵਾਲੀ ਉਮਰ ਦਾ ਲਿਹਾਜ਼ ਕਰ ਲੈ।
ਦੇਖ ਧੌਲਾ ਝਾਟਾ ਪਰਖਦੀ। ਨਹੀਂ ਤੇਰੀ ਮਾਂ ਨੂੰ ਵੀ ਐ ਕਹਿੰਦੀ ਸੀ ਤੂੰ?
ਮਾਂ ਇਹ ਜਿਹੇ ਲੱਛਣ ਨਹੀਂ ਕਰਦੀ ਤੀ ਜੇ ਤੂੰ ਕਰਤੂਤਾ ਕਰਦੀ ਐ।
ਨਹੀਂ ਉਹਦੇ ਮੁਰ ਤਾਂ ਭੱਜ ਭੱਜ ਕੇ ਕੰਮ ਕਰਦੀ ਸੀ।
ਮਾਂ ਐ ਫਿਰ ਉਹ ਧੀ ਸਮਝਦੀ ਤੀ, ਤੇਰੇ ਵਾਂਗੂ ਨਹੀਂ ਦੁਸ਼ਮਣ ਸੀ ਮੇਰੀ।
ਅੱਛਾ ਮੈਂ ਦੁਸ਼ਮਣ ਐ?
ਤੂੰ ਸਮਝਦੀ ਐ ਮੈਨੂੰ?
ਨਹੀਂ ਤੂੰ ਸਾਡੇ ਸਾਰੀਆਂ ਘਰ ਦੀਆਂ ਗੱਲਾਂ ਲੋਕਾਂ ਕੋਲੇ ਦੱਸਦੀਆਂ। ਹੁਣ ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਪੱਤੀ ਪੜਾ ਕੇ ਆਈਆਂ ਕੀ ਕਰਦੀ ਮੈਂ ਮੁੰਡੇ ਨਾਲ ਗੱਲ ਕੋਈ ਨਹੀਂ।
ਜਾ ਕਰ ਲੈ।